ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜਿਮੀਕੰਦ। ਇਹ ਨੌਨ ਵੈਜ ਨੂੰ ਮਾਤ ਦਿੰਦੀ ਹੈ, ਬਹੁਤ ਹੀ ਵਧੀਆ ਘਰ ਵਿੱਚ ਬਣਦੀ ਹੈ। ਤੇ ਆਹ ਵੇਖੋ ਜਿਮੀਕੰਦ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਇਹਦੇ ਉੱਪਰ ਆਪਾਂ ਧਨੀਆ ਪਾਵਾਂਗੇ ਤੇ ਜਿਮੀਕੰਦ ਦਾ ਹੋਰ ਵੀ ਵਧੀਆ ਟੇਸਟ ਆਏਗਾ। ਚਲੋ ਅੱਜ ਆਪਾਂ ਜਿਮੀਕੰਦ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਬਣਾਵਾਂਗੇ ਜਿਮੀਕੰਦ। ਇੱਕ ਕਿਲੋ ਮੈਂ ਜਿਮੀਕੰਦ ਲਈ ਹੋਈ ਆ ਤੇ ਇਹਨਾਂ ਨੂੰ ਹੁਣ ਆਪਾਂ ਛਿੱਲਦੇ ਹਾਂ। ਪਹਿਲਾਂ ਤਾਂ ਆਪਾਂ ਹੱਥਾਂ 'ਤੇ ਤੇਲ ਲਗਾ ਲੈਣਾ। ਪਹਿਲਾਂ ਆਪਾਂ ਹੱਥਾਂ 'ਤੇ ਤੇਲ ਲਗਾਵਾਂਗੇ, ਉਹ ਤੋਂ ਬਾਅਦ ਆਪਾਂ ਜਿਮੀਕੰਦ ਕੱਟਾਂਗੇ।
ਤੇਰੇ ਲਾਗੋਂ ਗੁੱਡੀ ਲੁੱਟ ਕੇ ਲੈ ਗਈ।
ਇਹਨਾਂ ਨੂੰ ਪਹਿਲਾਂ ਆਪਾਂ ਸਾਰੇ ਛਿੱਲ ਲਵਾਂਗੇ। ਜਿਮੀਕੰਦ ਮੈਂ ਕੱਟ ਲਈ ਹੈ, ਇਹਦਾ ਛੋਟੇ ਛੋਟੇ ਪੀਸਾਂ ਦੇ ਵਿੱਚ ਕਰ ਲਿਆ ਆ। ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਜੋ ਪਨੀਰ ਵਾਂਗੂ। ਤੇ ਹੁਣ ਆਪਾਂ ਇਹਨਾਂ ਨੂੰ ਧੋਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਦੇ ਵਿੱਚ ਧੋ ਲੈਣਾ ਆ, ਜੋ ਕਿ ਇਹਦੇ ਮਿੱਟੀ ਵੀ ਹੁੰਦੀ ਹੈ ਉਹ ਨਿਕਲ ਜਾਵੇ, ਕਰਨ ਸਾਰੇ ਸਾਫ਼ ਹੋ ਜੇ ਜਿਮੀਕੰਦ ਸਾਰੀ ਵਧੀਆ ਤਰੀਕੇ ਨਾਲ। ਹਾਂਜੀ, ਜਿਮੀਕੰਦ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਆ ਤੇ ਹੁਣ ਮੈਂ ਪਾਣੀ ਗਰਮ ਰੱਖਿਆ ਹੋਇਆ ਤੇ ਆਪਾਂ ਜਿਮੀਕੰਦ ਨੂੰ ਵਿੱਚ ਪਾਵਾਂਗੇ। ਪਾਣੀ ਆਪਣਾ ਗਰਮ ਹੋ ਚੁੱਕਿਆ। ਨਾਲ ਹੀ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ। ਜਿਮੀਕੰਦ ਨੂੰ ਆਪਾਂ ਪੰਜ ਸੱਤ ਮਿੰਟ ਪਕਾਉਣਾ ਆ। ਆਪਾਂ ਹੁਣ ਇਸ ਨੂੰ ਢੱਕ ਢੱਕ ਕੇ ਪੰਜ ਸੱਤ ਮਿੰਟ ਪਕਾਵਾਂਗੇ। ਜਿੰਨੇ ਤੱਕ ਆਪਣੀ ਜਿਮੀਕੰਦ ਜਿੰਨੇ ਤੱਕ ਆਪਣੀ ਜਿਮੀਕੰਦ ਉਬਲਦੀ ਪਈ ਆ, ਉਹਨਾਂ ਤੱਕ ਆਪਾਂ ਜਿਮੀਕੰਦ ਮਸਾਲਾ ਤਿਆਰ ਕਰ ਲੈਂਦੇ ਹਾਂ। ਦੋ ਪਿਆਜ਼, ਤਿੰਨ ਟਮਾਟਰ, ਇੱਕ ਅਦਰਕ ਦਾ ਪੀਸ, ਤਿੰਨ ਚਾਰ ਹਰੀਆਂ ਮਿਰਚਾਂ ਤੇ ਮੈਂ ਥੋੜ੍ਹੇ ਜਿਹੇ ਮਟਰ ਲਏ ਹੋਏ ਆ, ਇਹ ਵੀ ਵਿੱਚ ਪਾਵਾਂਗੇ। ਜਿਸ ਤਰ੍ਹਾਂ ਆਪਾਂ ਮਟਰ ਪਨੀਰ ਦਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। ਜਿਮੀਕੰਦ ਨੂੰ ਆਪਾਂ ਦੇਖ ਲੈਂਦੇ ਹਾਂ, ਆਪਣੀ ਜਿਮੀਕੰਦ ਗਲੀ ਤੇ ਨਹੀਂ ਗਲੀ। ਆਪਣੀ ਜਿਮੀਕੰਦ ਗਲ ਗਈ ਆ। ਆਹ ਦੇਖੋ, ਹੁਣ ਇਹਨੂੰ ਆਪਾਂ ਸਾਰਾ ਪਾਣੀ ਕੱਢ ਲੈਂਦੇ ਹਾਂ। ਨਾਲ ਹੀ ਹੁਣ ਇੱਕ ਕੜਾਹੀ ਲੈਂਦੇ ਹਾਂ, ਉਹਦੇ ਵਿੱਚ ਆਪਾਂ ਆਇਲ ਪਾਉਂਦੇ ਹਾਂ। ਮੈਂ ਸਰਸੋਂ ਦਾ ਆਇਲ ਪਾਉਣ ਲੱਗੀ, ਤੁਸੀਂ ਰਿਫਾਇੰਡ ਆਇਲ ਵੀ ਪਾ ਸਕਦੇ ਜੋ। ਤੇ ਜਿਮੀਕੰਦ ਨੂੰ ਆਪਾਂ ਥੋੜ੍ਹਾ ਜਿਹਾ ਸੁਕਾ ਕੇ ਤੇ ਫਿਰ ਉਸ ਨੂੰ ਆਪਾਂ ਤਲਾਂਗੇ। ਆਇਲ ਆਪਣਾ ਗਰਮ ਹੋ ਗਿਆ ਤੇ ਇੱਕ ਇੱਕ ਕਰਕੇ ਆਪਾਂ ਪਹਿਲਾਂ ਪਾਉਣੇ ਆ।
ਇਹ ਨੌਨ ਵੈਜ ਨੂੰ ਵੀ ਟੱਕਰ ਦਿੰਦੀ ਹੈ। ਜੇ ਨੌਨ ਵੈਜ ਖਾਂਦੇ ਆ, ਇੱਕ ਵਾਰੀ ਜਿਮੀਕੰਦ ਦੀ ਸਬਜ਼ੀ ਬਣਾ ਕੇ ਦੇਖਿਓ ਤੇ ਨੌਨ ਵੈਜ ਖਾਣਾ ਭੁੱਲ ਜਾਓਗੇ ਤੁਸੀਂ। ਇਸ ਤਰੀਕੇ ਨਾਲ ਆਪਾਂ ਫਰਾਈ ਕਰ ਲੈਣਾ ਇਹਨੂੰ ਸਾਰਿਆਂ ਨੂੰ। ਹਲਕੀ ਆਂਚ ਤੇ ਹੀ ਆਪਾਂ ਫਰਾਈ, ਜ਼ਿਆਦਾ ਸੇਕ ਤੇ ਨਹੀਂ ਇਹਨੂੰ ਆਪਾਂ ਫਰਾਈ ਕਰਨਾ। ਆਇਲ ਦੇਖੋ ਕਿੰਨੇ ਸੋਹਣੇ ਫਰਾਈ ਹੁੰਦੇ ਪਏ, ਕਰੰਚ ਕਰੰਚ ਕਰਨ ਲੱਗ ਪਏ ਆ। ਜਿਸ ਤਰ੍ਹਾਂ ਮਟਰ ਪਨੀਰ ਸਬਜ਼ੀ ਹੁੰਦੀ ਆ, ਆਲੂ ਪਨੀਰ ਜਾਂ ਆਲੂ ਮਟਰਾਂ ਦੀ ਕਹਿ ਲਓ, ਉਸੇ ਤਰ੍ਹਾਂ ਹੀ ਇਹ। ਇਸ ਨੂੰ ਹੁਣ ਆਪਾਂ ਕੱਢ ਲਵਾਂਗੇ ਬਾਹਰ। ਬਹੁਤ ਵਧੀਆ ਤਰੀਕੇ ਨਾਲ ਫਰਾਈ ਹੋਏ ਆ। ਜਿੰਨੇ ਤੱਕ ਮੇਰੀ ਵੀਡੀਓ ਦੇਖ ਰਹੇ, ਮੇਰੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਔਨ ਕਰ ਦਿਓ, ਜਿਹੜੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਜੇਕਰ ਮੇਰੀ ਵੀਡੀਓ ਵਧੀਆ ਲੱਗਦੀਆਂ ਹੋਣ। ਇਸ ਤਰ੍ਹਾਂ ਆਪਾਂ ਦੂਸਰਾ ਬੈਚ ਵੀ ਤਿਆਰ ਕਰ ਲਾਂਗੇ। ਮੈਂ ਇਸੇ ਤਰ੍ਹਾਂ ਦੂਸਰੇ ਪਾਸੇ ਕੜਾਹੀ ਰੱਖੀ ਹੋਈ ਹੈ, ਤੇਲ ਆਇਲ ਆਪਣਾ ਗਰਮ ਹੋ ਗਿਆ ਹੈ ਤੇ ਹੁਣ ਮੈਂ ਅਦਰਕ ਲਸਣ ਦੀ ਪੇਸਟ ਪਾਉਂਗੀ, ਜੀਰਾ, ਪਿਆਜ਼, ਟਮਾਟਰ ਦੀ ਜਿਹੜੀ ਪੇਸਟ ਸੀ ਉਹ ਪਾਵਾਂਗੇ ਵਿੱਚ। ਹੁਣ ਇਸ ਨੂੰ ਆਪਾਂ ਹੁਣ ਭੁੰਨਣ ਦਿੰਦੇ ਹਾਂ, ਜੋ ਕਿ ਪਿਆਜ਼ਾਂ ਦਾ ਆਪਣਾ ਕੱਚਾਪਣ ਦੂਰ ਹੋ ਜੇ। ਤੇ ਨਾਲ ਹੀ ਆਪਾਂ ਜਿਮੀਕੰਦ ਦੇਖ ਲੈਂਦੇ ਹਾਂ। ਆਪਣੀ ਜਿਮੀਕੰਦ ਇਹ ਵੀ ਫਰਾਈ ਹੋ ਗਈ ਹੈ। ਇਸ ਤਰੀਕੇ ਨਾਲ ਆਪਾਂ ਜਿਹੜਾ ਲਾਸਟ ਵਾਲਾ ਬੈਚ ਰਹਿ ਗਿਆ, ਉਹ ਵੀ ਆਪਾਂ ਫਰਾਈ ਕਰ ਲੈਣੇ ਜਿਮੀਕੰਦ ਨੂੰ। ਦੂਸਰੇ ਪਾਸੇ ਮਸਾਲੇ ਪਾ ਲੈਣੇ ਆ। ਨਮਕ ਸਵਾਦ ਅਨੁਸਾਰ, ਅੱਧਾ ਚਮਚ ਹਲਦੀ, ਹਰੀਆਂ ਮਿਰਚਾਂ ਆਪਾਂ ਪਾਈਆਂ ਹੋਈਆਂ, ਇਸ ਕਰਕੇ ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ, ਗਰਮ ਮਸਾਲਾ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ ਵਿੱਚ, ਇਹਦੇ ਨਾਲ ਕਲਰ ਬਹੁਤ ਹੀ ਵਧੀਆ ਆਉਂਦਾ ਹੈ ਸਬਜ਼ੀ ਦਾ। ਇਹਨਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ। ਜਦੋਂ ਆਪਣਾ ਮਸਾਲਾ ਭੁੱਜ ਗਿਆ, ਉਸ ਤੋਂ ਬਾਅਦ ਆਪਾਂ ਮਟਰ ਪਾਵਾਂਗੇ ਵਿੱਚ। ਮਟਰ ਜਿਮੀਕੰਦ ਦਾ ਬਹੁਤ ਹੀ ਵਧੀਆ ਕੋ ਕੰਬੀਨੇਸ਼ਨ ਹੁੰਦਾ ਹੈ, ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਜਿਮੀਕੰਦ ਤੇ ਮਟਰ ਆਪਾਂ ਵਿੱਚ ਪਾਵਾਂਗੇ, ਇਹਦੇ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਏਗਾ। ਤੁਸੀਂ ਪਲੀਜ਼ ਇੱਕ ਵਾਰੀ ਜ਼ਰੂਰ ਘਰੇ ਬਣਾ ਕੇ ਤਿਆਰ ਕਰੋ ਇਸ ਤਰੀਕੇ ਦੇ ਨਾਲ ਜਿਮੀਕੰਦ, ਤੇ ਤੁਸੀਂ ਨਾਨ ਵੈਜ ਖਾਣਾ ਭੁੱਲ ਜਾਓਗੇ। ਆਪਣਾ ਤੀਸਰਾ ਬੈਚ ਵੀ ਹੋ ਗਿਆ, ਲਾਸਟ ਵਾਲਾ, ਇਹ ਵੀ ਤਲਿਆ ਗਿਆ ਹੈ। ਆਪਣੀ ਜਿਮੀਕੰਦ ਤਲ ਕੇ ਤਿਆਰ ਹੋ ਗਈ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ, ਕਿੰਨੀ ਵਧੀਆ ਤਰੀਕੇ ਨਾਲ ਤਲੀ ਗਈ ਆ। ਮਸਾਲਾ ਆਪਣਾ ਭੁੱਜ ਚੁੱਕਿਆ ਆ, ਹੁਣ ਆਪਾਂ ਵਿੱਚ ਮਟਰ ਪਾਵਾਂਗੇ। ਮਟਰਾਂ ਨੂੰ ਦੋ ਤਿੰਨ ਮਿੰਟ ਭੁੰਨਾਂਗੇ, ਬਾਅਦ ਚ ਆਪਾਂ ਜਿਮੀਕੰਦ ਪਾਵਾਂਗੇ ਵਿੱਚ।
ਦੋ ਮਿੰਟ ਆਪਾਂ ਇਹਨਾਂ ਨੂੰ ਭੁੰਨਾਂਗੇ। ਦੇਖੋ ਮਸਾਲਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਆਪਣਾ। ਹੁਣ ਆਪਾਂ ਵਿੱਚ ਜਿਮੀਕੰਦ ਪਾਵਾਂਗੇ। ਆਪਾਂ ਇਹਦੇ ਜ਼ਿਆਦਾ ਪਾਣੀ ਪਾਉਂਦਾ, ਰਸ ਮਿੱਸੀ ਬਣਾਉਣੀ, ਇਸ ਕਰਕੇ ਆਪਾਂ ਇੱਕ ਗਲਾਸ ਪਾਣੀ ਦਾ ਪਾਵਾਂਗੇ ਵਿੱਚ। ਹੁਣ ਆਪਾਂ ਇਹਨੂੰ ਰਿੱਝਣ ਦਿੰਦੇ ਹਾਂ ਪੰਜ ਸੱਤ ਮਿੰਟ, ਫਿਰ ਆਪਾਂ ਚੈੱਕ ਕਰਦੇ ਹਾਂ। ਪੰਜ ਮਿੰਟ ਹੋ ਗਏ ਆ ਤੇ ਆਪਾਂ ਦੇਖਦੇ ਹਾਂ। ਇਸ ਨੂੰ ਆਪਾਂ ਹਲਕੀ ਆਂਚ ਦੇ ਵਿੱਚ ਹੁਣ ਪਕਾਵਾਂਗੇ। ਇਸ ਨੂੰ ਆਪਾਂ ਹੁਣ ਹਲਕੀ ਆਂਚ ਦੇ ਵਿੱਚ ਪੰਜ ਸੱਤ ਮਿੰਟ ਹੋਰ ਪਕਾਵਾਂਗੇ, ਜੋ ਕਿ ਆਪਣਾ ਜਿਮੀਕੰਦ ਦਾ ਗਲ ਜੇ ਪੂਰੀ ਤਰ੍ਹਾਂ। ਆਪਾਂ ਇਸ ਨੂੰ ਇਸ ਕਰਕੇ ਉਬਾਲੀਦਾ ਹੈ ਕਿ ਇਹ ਜਿਮੀਕੰਦ ਜਿਹੜੇ ਗਲੇ 'ਚ ਲੱਗਦੀ, ਗਲਾ ਖਰਾਬ ਹੋ ਜਾਂਦੇ ਆ। ਇਸ ਨੂੰ ਆਪਾਂ ਫਿਰ ਤਲੀਦਾ ਆ, ਇਸ ਕਰਕੇ ਬਹੁਤ ਹੀ ਵਧੀਆ ਤਿਆਰ ਹੋ ਜਾਂਦੀ ਹੈ ਆਪਣੀ ਜਿਮੀਕੰਦ ਤੇ ਫਿਰ ਗਲ ਨੂੰ ਨਹੀਂ ਲੱਗਦੀ ਹੈਗੀ ਤੇ ਆਪਣੇ ਗਲੇ ਵੀ ਨਹੀਂ ਖਰਾਬ ਹੁੰਦੇ ਇਸ ਨਾਲ। ਇਸ ਨੂੰ ਆਪਾਂ ਹੁਣ ਪੰਜ ਸੱਤ ਮਿੰਟ ਲਈ ਪਕਾਉਂਦੇ ਹਾਂ ਹੋਰ, ਜੋ ਕਿ ਆਪਣੀ ਪੂਰੀ ਤਰ੍ਹਾਂ ਜਿਮੀਕੰਦ ਗਲ ਜਾਵੇ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਲਾਸਟ ਤੇ ਆਪਾਂ ਲਾਸਟ ਤੇ ਆਪਾਂ ਸੁੱਕੀ ਮੇਥੀ ਪਾਵਾਂਗੇ। ਇਹਦੇ ਨਾਲ ਟੇਸਟ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਆਪਣੀ ਜਿਮੀਕੰਦ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਦੇਖੋ ਸਬਜ਼ੀ ਆਪਣੀ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਆ, ਟੇਸਟੀ ਵੀ ਬਹੁਤ ਬਣੀ ਹੋਈ ਆ। ਜੇਕਰ ਮੇਰੀ ਵਧੀਆ ਲੱਗਦੀਆਂ ਹੋਣ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।